ਹੈਲੋ, ਕੀ ਹਾਲ ਗਾਇਸ? ਅੱਜ ਆਪਾਂ ਵੱਢ ਰਹੇ ਹਾਂ ਕਣਕ ਤੇ ਆਹ ਖੜਾ ਝੋਟਾ ਟਰੈਕਟਰ ਤੇ ਅੱਜ ਵੱਢਣ ਦਾ ਕਣਕ ਤੇ ਮਸ਼ੀਨ ਆ ਗਈ ਆ ਤੇ 29 ਸਟਾਰਟ ਕਣਕ ਵੱਢਣ ਦੇ ਆ। ਹਾਂ, ਆਹੋ, ਤੇ ਕਣਕ ਵੱਢਣ ਦੇ ਆ ਤੇ ਮਸ਼ੀਨ ਚੱਲ ਰਹੀ ਆ। ਆ ਚੁੱਕੀ ਆ ਮਸ਼ੀਨ। ਤੇ ਮਸ਼ੀਨ ਚੱਲ ਰਹੀ ਆ ਪੰਜਾਬ 930 ਤੇ ਆਪਣੇ 29 ਸਟਾਰਟ ਕਣਕ ਆ। ਤੇ ਆ ਆਪਣਾ ਖੜਾ ਝੋਟਾ ਟਰੈਕਟਰ ਸਵਰਾਜ 855 ਨੀਲਾ ਘੋੜਾ। ਤੇ ਮਸ਼ੀਨ ਚੱਲ ਰਹੀ ਆ, ਵੇਖੋ ਜੀ, ਚੈੱਕ ਕਰੋ। ਬਹੁਤ ਹੀ ਵਧੀਆ ਝਾੜ ਆ 29 ਸਟਾਰਟ ਕਣਕ ਦਾ, ਬੱਲੀ ਵੀ ਪੂਰੀ ਆ ਤੇ ਦਾਣੇ ਵੀ ਪੂਰੇ ਆ। ਤੇ ਅੱਜ ਤਰੀਕ ਹੋ ਚੁੱਕੀ ਆ 22/24 ਤੇ ਅੱਜ ਆਪਾਂ ਵੱਢਣ ਦੇ ਕਣਕ ਤੇ ਐਤਕੀ ਹੋ ਗਈ ਕਣਕ ਲੇਟ ਤੇ ਆਪਾਂ ਐਤਕੀ ਹੋ ਗਏ ਲੇਟ। ਅੱਗੇ ਆਪਾਂ ਵੱਢ ਲਈ ਦੀ ਵਿਸਾਖੀ ਤੇ। ਐਤਕੀ ਹੋ ਗਏ ਆਪਾਂ ਲੇਟ ਤੇ ਇਹ ਬੀਜੀ ਆ 4 ਮੱਘਰ ਨੂੰ ਆਪਾਂ। ਤਾਂ ਕਣਕ ਦਾ ਬਹੁਤ ਵਧੀਆ ਝਾੜ ਆ ਐਤਕੀ, ਪਛੇਤਰੀ ਕਣਕ ਪਰ ਝਾੜ ਫੁੱਲ ਆ। ਤੇ ਅੱਗੇ ਆਪਾਂ ਵੱਢ ਲਈ ਸੀ ਅਗੇਤਰੀ ਤੇ ਐਤਕੀ ਹੋ ਗਏ ਆਪਾਂ ਲੇਟ। ਤੇ ਐਤਕੀ ਮੌਸਮ ਵੀ ਉੱਤੋਂ ਰੱਬ ਵੀ ਉੱਤੋਂ ਡਰਾਉਣ ਦਿਆ ਕਿ ਕਣਕ ਵਢਾ ਲਓ, ਕਹਿੰਦੇ ਕਿ ਛੇਤੀ ਛੇਤੀ। ਤੇ ਰੱਬ ਮਿਹਰ ਕਰੇ, ਮੀਂਹ ਨਾ ਪਵੇ ਮਹਾਰਾਜ ਸੱਚੇ ਪਾਤਸ਼ਾਹ। ਸਾਰਿਆਂ ਦੀਆਂ ਅਜੇ ਕਣਕਾਂ ਵੱਢਣ ਵਾਲੀਆਂ ਤੇ 10 ਦਿਨ ਹੋਰ ਦੇ ਦੇ ਰੱਬ। ਤੇ ਰੱਬ ਕਹਿੰਦਾ ਉੱਦਾਂ ਖਲੋਤਾ ਤੇ ਤੜਕੇ ਮੀਂਹ ਵੀ ਆਪਣੇ ਥੋੜ੍ਹਾ ਜਿਹਾ ਪੈ ਗਿਆ ਹੈ। ਤੇ ਹੁਣ ਆਪਾਂ 3 ਵਜੇ ਆ, 3 ਵੱਜ ਗਏ ਆ ਤੇ ਆਪਾਂ ਕਣਕ ਵੱਢਣ ਦੇ ਆ। ਤੇ ਉੱਤੋਂ ਬੱਦਲ ਬਹੁਤ, ਬੱਦਲ ਜਿਹਾ ਚੜ੍ਹਦਾ ਫਿਰਦਾ ਤੇ ਉਸ ਤੋਂ ਪਹਿਲਾਂ ਕਣਕ ਸਾਂਭ ਲਈਏ ਅਸੀਂ ਕਿਹਾ। ਤੇ ਕਣਕ ਵੀ ਬਹੁਤ ਵਧੀਆ ਤੇ ਆਪਾਂ ਦੱਸਾਂਗੇ ਕੀ ਝਾੜ ਆਇਆ। ਉੱਦਾਂ ਤੇ ਬਹੁਤ ਵਧੀਆ ਝਾੜ ਆਉਂਦੇ ਆ, 60-65 ਮਣ ਬਹੁਤ ਝੜਦੀ ਆ। ਤੇ ਆਪਣੇ ਵੇਖੋ ਕੀ ਝਾੜ ਆਉਂਦਾ ਤੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ ਕਿ ਕੀ 29 ਸਟਾਰ ਦਾ ਝਾੜ ਆਇਆ ਹੈ। ਤੇ ਅੱਗੇ ਆਪਾਂ ਵੱਢਾਂਗੇ 272, ਉਹਦਾ ਵੀ ਤੁਹਾਨੂੰ ਦੱਸਾਂਗੇ ਝਾੜ। ਤੇ 272 ਤੇ 222 ਰਲਾ ਕੇ ਆਪਾਂ ਬੀਜੀ ਆ ਤੇ ਉਹਦਾ ਆਪਾਂ ਝਾੜ ਦੱਸਾਂਗੇ ਕੀ ਆਇਆ। ਤੇ 29 ਸਟਾਰ ਦਾ ਵੀ ਦੱਸਾਂਗੇ ਤੁਹਾਨੂੰ ਝਾੜ ਕੀ ਆਇਆ। ਤੇ ਮਸ਼ੀਨ ਚੱਲ ਰਹੀ ਆ ਤੇ ਅਜੇ ਟੈਂਕ ਇੱਕ ਪੈ ਗਿਆ ਤੇ ਇੱਕ ਟੈਂਕ ਫੇਰ ਭਰ ਚੱਲਿਆ ਤੇ ਇੱਕ ਟਰਾਲੀ ਆਹ ਖਲੋਤੀ ਆ। ਆਪਾਂ ਹੁਣ ਇਹ 'ਚ ਦਾਣੇ ਪਾਉਣੇ, ਅੱਗੇ ਉਹ ਪਾ ਗਿਆ ਉਹ 'ਚ ਤੇ ਉਹ ਬਾਅਦ 'ਚ ਭਰਨੀ ਆ। ਤੇ ਆਪਾਂ ਪਹਿਲਾਂ ਹੁਣ ਇਹਨੂੰ ਫੁੱਲ ਕਰਾਵਾਂਗੇ, ਇਹਨੂੰ ਭਰ ਕੇ ਤੇ ਇੱਕ ਗੇੜਾ ਮੰਡੀ 'ਚ ਆਪਾਂ ਪਹਿਲਾਂ ਲਾਵਾਂਗੇ ਤੇ ਬਾਅਦ 'ਚ ਉਹਨੂੰ ਭਰਾਵਾਂਗੇ। ਤੇ ਮਸ਼ੀਨ ਗੇੜੇ ਦਾ ਗੇੜਾ ਲਈ ਆਉਂਦੀ ਆ ਤੇ ਰੱਬ ਖੈਰ ਸੁੱਖ ਰੱਖੇ ਤੇ ਸ਼ਾਮਾਂ ਤੱਕ ਕਣਕ ਜਾਊ ਵੱਢੀ ਆਪਣੀ ਵੀ। ਤੇ ਬੱਦਲ ਵੀ ਚੜ੍ਹਿਆ ਆਉਂਦਾ ਤੇ ਬੱਦਲ ਡਰਾਈ ਜਾਂਦਾ ਜੱਟਾਂ ਨੂੰ, ਤੇ ਛੇਤੀ ਤੋਂ ਛੇਤੀ ਸਾਂਭੀ ਜਾਵੇ ਜਿਹੜੀ ਇਹ ਕਣਕ। ਤੇ ਚੱਲਦੀ ਪਈ ਮਸ਼ੀਨ ਤੇ ਚੈੱਕ ਕਰੋ। ਆਹ ਆਪਣੀ 272 ਆ ਤੇ ਵੱਢੀ ਗਈ ਕਣਕ, ਬਸ ਰਹਿ ਗਏ 2 ਕਿੱਲੇ। ਤੇ ਜਿਹੜੀ 272 ਆ, ਉਹਦਾ ਝਾੜ ਚੰਗਾ ਆ। ਤੇ ਜਿਹੜੀ 272 ਤੇ 222 ਲਾਈ ਸੀ, ਉਹਦਾ ਝਾੜ ਚੰਗਾ, 60 ਮਣ ਹੈਗਾ। ਤੇ ਆਪਣੀ ਰਹਿ ਗਈ ਆ 2 ਕਿੱਲੇ ਥਾਂ ਤੇ ਆਹ ਘੇਰਾ ਆ ਗਿਆ ਮਸ਼ੀਨ ਦਾ ਬਸ। ਤੇ ਵੱਢੀ ਚੱਲੀ ਕਣਕ ਆਪਣੇ। ਤੇ ਝਾੜ ਵਧੀਆ ਆਇਆ, 29 67 ਦਾ ਵੀ ਚੰਗਾ ਤੇ 272 ਦਾ ਵੀ ਚੰਗਾ। ਜਿਹੜੇ ਲਾ ਕੇ ਬੀਜੀ 272 ਤੇ 222, ਉਹਦਾ ਵੀ ਚੰਗਾ ਝਾੜ ਆਪਣਾ ਰਿਹਾ ਤੇ 29 67 ਦਾ ਵੀ ਚੰਗਾ, ਉਹਦਾ ਵੀ 55-60 ਮਣ ਹੈਗਾ ਏ। ਜਿਹੜੀ ਡਿੱਗੀ ਸੀ ਆਪਣੀ 29 67, ਉਹਦਾ ਆਇਆ 55 ਮਣ, ਤੇ ਜਿਹੜੀ ਖੜ੍ਹੀ ਸੀ 29 67, ਉਹਦਾ 60 ਮਣ ਆਇਆ। ਬਰੋਬਰ ਹੀ ਉਹਦਾ ਝਾੜ ਰਿਹਾ, 19-21 ਦਾ ਹੀ ਫਰਕ ਆ। ਤੇ ਨਾੜ ਵੀ ਚੰਗਾ ਤੇ ਆਪਣਾ ਝੋਟਾ ਖੜ੍ਹਾ, ਝੋਟਾ ਆਪਣਾ। ਤੇ ਆਹ ਆਪਣਾ ਝੋਟਾ ਟਰੈਕਟਰ 855 ਖੜ੍ਹਾ ਹੈ। ਤੇ ਕੁਛ ਇਹ 'ਚ ਪਵਾ ਲਾਂਗੇ ਦਾਣੇ ਤੇ ਕੁਛ ਆਪਣੀ ਉਹ ਪਰਲੇ ਪਾਸੇ ਟਰਾਲੀ ਖੜ੍ਹੀ ਆ, ਕੁਛ ਉਹ 'ਚ ਪਵਾ ਲਾਂਗੇ। ਤੇ ਆਪਣਾ ਟਰੈਕਟਰ ਵੱਢਿਆ ਚੱਲਿਆ। ਆ ਬਸ 2 ਕਿੱਲੇ ਰਹਿ ਗਿਆ ਥਾਂ 272 ਦਾ ਆਪਣਾ। ਲੱਭਦਾ ਜਿਹੜਾ ਤੇ ਹਨੇਰਾ ਹੋ ਚੱਲਿਆ।
ਆ ਚੱਲਿਆ ਕਣਕ ਦਾ ਟਰੈਕਟਰ ਭਰ ਤੇ ਆ ਗਾੜੀ ਗਾੜੀ ਜਾਓ, ਪਰਾਂ ਹੋ, ਪਰਾਂ ਜਾਓ, ਪਰਾਂ ਹੀ, ਪਰਾਂ ਹੀ। ਆ ਡੁੱਲਣ ਨਾ, ਇੱਧਰੋਂ ਮਾੜਾ ਜਿਹਾ ਪਰਾਂ ਜਾਓ ਤਾਂ। ਕੋਈ ਨਹੀਂ, ਠੀਕ ਆ, ਕੋਈ ਚੱਕਰ ਨਹੀਂ। ਤੇ ਆ ਜਵਾਕਾਂ ਨੇ ਲਾਇਆ ਦਾਣੇ ਦਾ ਧਿਆਨ ਰੱਖੋ, ਇੱਧਰ ਨੂੰ ਕਰੋ, ਡੁੱਲਣ ਨਾ, ਚੁੱਕਣਾ ਸਹੀ ਕਰ। ਆਉਣੇ ਆਉਣੇ, ਰਹਿਣ ਦੋ, ਰਹਿਣ ਦੋ, ਕੋਈ ਚੱਕਰ ਹਾਂ, ਰਹਿਣ ਦੋ, ਰਹਿਣ ਦੋ, ਪੈ ਜਾਣੇ ਆ। ਚੱਲਦੀ ਪਈ ਆ ਮਸ਼ੀਨ ਤੇ ਦਾਣਾ ਪਾਉਂਦੇ ਆ। ਆ ਚਾਚੇ ਦਾ ਮੁੰਡਾ, ਆ ਵੀ ਚਾਚੇ ਦਾ ਮੁੰਡਾ। ਇਹਨਾਂ ਨੂੰ ਵੀ ਬਹੁਤ ਖੁਸ਼ੀ ਆ ਕਿ ਅੱਜ ਆਪਣੀ ਕਣਕ ਵੱਢੀ ਚੱਲੀ ਆ। ਆਹ ਵੇ ਕਿੱਦਾਂ ਲੇਟੇ ਮਾਰਦੇ ਕਣਕ ਦੇ ਵਿੱਚ। ਆਹ ਵੇਖ ਲਓ, ਆਹ ਵੇਖ ਲਓ, ਲੇਟੇ ਮਾਰਦੇ ਕਣਕ 'ਚ, ਕਣਕ 'ਚ ਲੇਟ। ਆਹ ਵੇਖ ਲਓ, ਕਣਕ 'ਚ ਮੁੰਡੇ ਲੇਟੇ ਮਾਰਦੇ ਦੋਵੇਂ। ਆਹ ਵੇਖ ਲਓ। ਹਾਂ, ਆਹੋ। ਤੇ ਓਏ ਨਾ ਕਰੋ, ਆ ਖਿਲਾਰੋ ਨਾ, ਓਏ ਨਾ ਪਾ ਇਹ ਇੱਕ ਜੱਜੇ ਤੇ। ਹਾਂ, ਇਹ ਇੱਕ ਟਾਪੀ ਪਾਣਾ, ਮੁੜ ਕੇ ਆਪਾਂ ਦੂਜੀ ਟਰਾਲੀ ਪਾ ਲਿਆਈਏ। ਨਾ ਨਾ, ਇੱਥੇ ਬਹਿ ਜਾਓ ਬੰਨੇ ਤੇ, ਬੰਨੇ ਤੇ ਬਹਿ ਜਾ, ਮੁੜ ਕੇ ਕੰਡ ਬੜੀ ਇਹਦੀ ਭੈੜੀ ਆ। ਬੰਨੇ ਤੇ ਬਹਿ ਜਾਓ ਇੱਥੇ। ਤੇ ਆ ਜਾਂਦੀ ਰਹੀ ਮਸ਼ੀਨ ਆਪਣੀ, ਬਸ ਕੰਮ ਨਿਬੜਨੇ ਵਾਲਾ ਏ।
ਹੈਲੋ ਗਾਇਸ।
ਆਹ ਵੇਖੋ, ਆਹ ਵੇਖ ਲਓ, ਇੱਕ ਆਹ ਏ ਤੇ ਇੱਕ ਆਹ। ਇਹਨਾਂ ਨੂੰ ਅੱਜ ਬਹੁਤ ਕਣਕ ਦਾ ਚਾਅ ਚੜ੍ਹਿਆ ਏ ਤੇ ਅੱਜ ਵੱਢੀ ਚੱਲੀ ਕਣਕ ਆਪਣੀ ਤੇ ਲੇਟੇ ਮਾਰਦੇ ਆ।
ਦਿਖਾ ਕੇ ਤੇ ਤੂੰ ਬਣਾ ਦੋ।
ਤੇ ਮਸ਼ੀਨ
ਜਾਦੂ ਜਾਦੂ।
ਨਹੀਂ ਤੇ ਇੱਕ ਉਹ ਚੱਲਦੀ ਆ ਪਰਲੇ ਪਾਸੇ ਨਾਲ ਹੀ। ਤੇ
ਓਏ ਉਹ ਦੂਜਾ ਮਾਰ
ਆ ਆਪਣਾ ਰਹਿ ਗਿਆ ਹੁਣ ਅਖੀਰਲਾ ਗੇੜਾ, ਤੇ ਬਸ ਅਖੀਰਲਾ ਗੇੜਾ ਰਹਿ ਗਿਆ ਮਸ਼ੀਨ ਦਾ ਬਸ। ਤੇ ਆਪਣੀ ਚੱਲੀ ਹੁਣ ਵੱਢੀ ਕਣਕ ਤੇ ਆਪਾਂ ਹੋ ਗਏ ਹੁਣ ਵਿਹਲੇ। ਤੇ ਟਰਾਲੀ ਵੀ ਆਪਣੀ ਫੁੱਲ ਆ ਤੇ ਹੁਣ ਆਪਾਂ
ਹੈਲੋ ਗਾਇਸ।
ਤੇ ਮੌਸਮ ਵੀ ਹੋ ਗਿਆ ਥੋੜ੍ਹਾ ਜਿਹਾ ਸਾਫ਼ ਤੇ ਹੁਣ ਅੱਗੇ ਨਾਲੋਂ ਠੀਕ ਆ ਮੌਸਮ ਵੀ। ਚਲੋ ਬਾਬਾ ਮਿਹਰ ਰੱਖੇ, ਸੁੱਖ ਸੁੱਖ ਨਾਲ ਸਾਰਿਆਂ ਦੀਆਂ ਵੱਢੀਆਂ ਜਾਣ ਕਣਕਾਂ ਤੇ ਆਪਣੀ ਵੀ ਚੱਲੀ ਆ ਵੱਢੀ ਕਣਕ। ਬਸ ਆਹ ਅਖੀਰਲਾ ਰਹਿ ਗਿਆ ਮਸ਼ੀਨ ਦਾ ਗੇੜਾ। ਇੱਧਰ ਹੋ ਜਾ, ਹਨੇਰਾ ਹੈਗਾ। ਤੇ ਬਸ ਹੁਣ ਆਪਾਂ ਚੱਲੇ ਆਂ ਘਰ ਨੂੰ।
ਅਸੀਂ ਬਣਾ ਕਰਨੇ ਆ ਸਮਾਪਤ।
ਤੇ ਮਸ਼ੀਨ ਵਧੀਆ ਝਾੜ ਆਇਆ ਓਦਾਂ ਆਪਣੀਆਂ ਕਣਕਾਂ ਦਾ, ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਦੀਆਂ ਚੰਗੀਆਂ ਦਾਣੇ ਨਿਕਲਣ ਤੇ ਆਪਣੀਆਂ ਵੀ ਬਹੁਤ ਚੰਗੀਆਂ। ਇੱਥੇ ਕਰਦੇ ਆ। ਲਓ ਵੀਰ ਜੀ, ਕਣਕ ਗਈ ਵੱਢੀ ਤੇ ਮਸ਼ੀਨ ਜਾਂਦੀ ਆ ਉਹ, ਤੇ ਆਪਾਂ ਵੀ ਚੱਲੇ ਆਂ ਤੇ ਇੱਥੇ ਕਰਦੇ ਆਂ ਬਲੌਗ ਦੀ ਸਮਾਪਤੀ। ਤੇ ਓਕੇ ਬਾਏ, ਫੇਰ ਮਿਲਾਂਗੇ ਅਗਲੀ ਵੀਡੀਓ ਵਿੱਚ।